ਇਸ ਵਕਤ ਸਾਡੇ ਨਾਲ ਜੁੜੇ ਨੇ ਜਿਹੜੇ ਕਿ ਵਿਦਿਆਰਥੀ ਵਿੱਦਿਆ ਤੋਂ ਬਾਅਦ ਇਸ ਵਕਤ ਜਿਹੜੇ ਕਿ ਸੂਬਾ ਸਰਕਾਰ ਨੇ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੇ ਨੇ, ਅਮ, ਇਹਨਾਂ ਦੇ ਪੋਸਟ ਲਾਈਨਮੈਨ ਜਾਂ ਜੇਈ ਦੀ ਹੀ ਪੋਸਟਾਂ ਇਹਨਾਂ ਦੀਆਂ ਨੇ ਔਰ ਦੋ ਸੌ ਅਠੱਤੀ ਦੇ ਵਿੱਚੋਂ ਜਿਹੜੀਆਂ ਇੱਕ ਸੌ ਉੱਨੀ ਅ, ਜਿਹੜੇ ਬੱਚੇ ਸਿਲੈਕਟ ਹੋਏ ਨੇ, ਇਸ ਦੇ ਵਿੱਚ ਭਰਤੀ ਹੋਏ ਨੇ, ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ। ਉਹਨਾਂ ਨੂੰ ਸ- ਦਾ ਸਵਾਗਤ ਕਰਨ ਵਾਸਤੇ ਇਸ ਵਕਤ ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੀ ਪਹੁੰਚੇ ਹੋਏ ਨੇ। ਉਹਨਾਂ ਨਾਲ ਨੇ ਚੇਅਰਮੈਨ ਮਹਿੰਗਾ ਸਿੰਘ ਬਰਾੜ ਅਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸਹਿਯੋਗੀ ਪਹੁੰਚੇ ਹੋਏ ਨੇ, ਉਹਨਾਂ ਤੋਂ ਟਰਾਫੀਆਂ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ ਵਿਦਿਆਰਥੀਆਂ ਨਾਲ ਵੀ ਕਿਸ ਤਰ੍ਹਾਂ ਦਾ ਉਹਨਾਂ ਨੂੰ ਅੱਜ ਮਹਿਸੂਸ ਹੋ ਰਿਹਾ ਹੈ ਜਿਹੜਾ ਕਿ ਅੱਜ ਉਹਨਾਂ ਨੂੰ ਸਿਲੈਕਸ਼ਨ ਹੋਈ ਹੈ। ਉਪਰੰਤ ਹਲਕਾ ਵਿਧਾਇਕ ਨੇ ਵੀ ਕਿਹਾ ਕਿ ਜਿਹੜੇ ਕਿ ਵਿਦਿਆਰਥੀ ਬਾਹਰ ਦੀਆਂ ਜਾਣ ਦਾ ਰੁਖ ਕਰਦੇ ਸੀਗੇ, ਉਹਨਾਂ ਨੂੰ ਹੁਣ ਇੱਥੇ ਪੰਜਾਬ ਅੰਦਰ ਹੀ ਨੌਕਰੀਆਂ ਦੇ ਕੇ ਅਸੀਂ ਨਿਵਾਜ ਰਹੇ ਹਾਂ।
ਪ੍ਰੀਤ ਕੌਰ ਜੀ ਨਾਮ, ਯੂਨੀਕ ਕੋਚਿੰਗ ਸੈਂਟਰ ਤੋਂ ਤਿਆਰੀ ਕਰੀ ਗਈ।
ਕੀ ਨਾਮ ਬੇਟੇ ਤੁਹਾਡਾ, ਕਿੱਥੋਂ ਟ੍ਰੇਨਿੰਗ ਲਈ, ਕਿਹਦੀ ਨੌਕਰੀ ਮਿਲੀ ਤੁਹਾਨੂੰ?
ਨਾਮ ਕੋਮਲਪ੍ਰੀਤ ਕੌਰ, centre unique coaching centre Patran ਜੀ।
ਕੀ ਪੋਸਟ ਕੀ ਹੈ ਬੇਟਾ?
ਅਪ੍ਰੈਂਟਸ ਲਾਈਨਮੈਨ ਜੀ।
ਕਿਵੇਂ ਮਿਲੀ ਤੁਹਾਨੂੰ ਪੋਸਟ ਜਿਹੜੀ ਮਿਲੀ ਹੈ, ਬਿਨਾਂ ਪੈਸੇ ਮਿਲੀ ਹੈ ਜਾਂ ਕੋਈ ਸਿਫਾਰਸ਼, ਕਿਸ ਤਰ੍ਹਾਂ?
ਕੋਈ ਸਿਫਾਰਸ਼ ਨਹੀਂ ਜੀ।
ਹੂੰ। ਕਿੰਨੀ ਖੁਸ਼ੀ ਹੋ ਰਹੀ ਹੈ ਜਿਵੇਂ ਸਰਵਿਸ ਮਿਲੀ ਹੈ?
ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੋਗੇ ਪਰ
ਬੈਠੇ ਸੀ ਵੀ ਸਾਡਾ ਕੁਝ ਨਹੀਂ ਬਣਨਾ, ਪਰ ਪੰਜਾਬ ਸਰਕਾਰ ਨੇ ਜਿੱਦਾਂ ਬਿਨਾਂ ਰਿਸ਼ਵਤ ਤੋਂ ਅਤੇ ਬਿਨਾਂ ਕਿਸੇ ਹੇਰਾਫੇਰੀ ਤੋਂ ਸਾਨੂੰ ਮੈਰਿਟ ਦੇ ਆਧਾਰ 'ਤੇ ਨੌਕਰੀਆਂ ਬਖਸ਼ੀਆਂ। ਪਰਮ- ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦੇ ਅਤੇ ਇੱਦਾਂ ਹੀ ਚਲੋ ਸਾਰੇ ਸਟੂਡੈਂਟ ਨੂੰ ਨੌਕਰੀਆਂ ਮਿਲਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਕਹਿਣਾ ਚਾਹੋਗੇ ਕੁਛ ਤੁਸੀਂ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਪਿੰਡ ਘਨੌੜ ਰਾਜਪੂਤਾਂ, ਤੇ ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਜੀ, ਜਿਨ੍ਹਾਂ ਨੇ ਸਾਨੂੰ ਇਸ ਮੁੱਚ ਮੁਕਾਮ ਤੇ ਪਹੁੰਚਾਇਆ ਜੀ। ਧੰਨਵਾਦ।
ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਧਰਵਿੰਦਰ ਸਿੰਘ ਹੈ ਜੀ। ਮੈਂ ਯੂਨੀਕ ਕੋਚਿੰਗ ਸੈਂਟਰ ਦੇ ਵਿੱਚੋਂ ਕੋਚਿੰਗ ਲਈ ਸੀ ਦੋ ਹਜ਼ਾਰ ਤੇਈ ਦੇ ਵਿੱਚ, ਜਿਹਦੇ ਸਦਕਾ ਮੈਨੂੰ ਪੰਜਾਬ ਦੇ ਵਿੱਚੋਂ ਉਣੰਜਾ ਰੈਂਕ ਆਇਆ P S P C L lineman ਦੇ ਵਿੱਚੋਂ। ਅ, ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜਦੋਂ ਅਸੀਂ I T ਕੀਤੀ ਦੋ ਹਜ਼ਾਰ ਸੋਲਾਂ ਦੇ ਵਿੱਚ, ਪਾਸ ਆਊਟ ਸੀ, ਉਣਾਸੀ ਪਰਸੈਂਟ ਮੇਰੇ ਮਾਰਕ ਸੀਗੇ। ਉਸ ਤੋਂ ਬਾਅਦ ਦੋ ਵਾਰੀ ਮੌਕਾ ਮਿਲਿਆ ਅਪ੍ਰੈਂਟਿਸ ਦੇ ਵਿੱਚ, ਲੇਕਿਨ ਉਹ ਸਿਸਟਮ ਕੁਝ ਹੋਰ ਸੀਗਾ। ਉਦੋਂ ਮੈਰਿਟ ਦੇ ਆਧਾਰ 'ਤੇ ਭਰਤੀ ਹੁੰਦੀ ਸੀ। ਅਸੀਂ ਪੜ੍ਹੇ ਲਿਖੇ ਸੀ, ਪਿੱਛੇ ਰਹਿ ਜਾਂਦੇ ਸੀ, ਸਾਡੇ ਮੈਰਿਟ 'ਚ ਨੰਬਰ ਘੱਟ ਰਹਿ ਜਾਂਦੇ ਸੀ। ਪਰ ਮਾਨ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਾਡਾ ਅਪ੍ਰੈਂਟਿਸ ਦਾ ਪੇਪਰ ਲੈ ਕੇ ਸਾਨੂੰ ਅੱਗੇ ਲਿਆ ਕੇ, ਪੜ੍ਹੇ ਲਿਖੇ ਮੁੰਡਿਆਂ ਨੂੰ ਅੱਗੇ ਲੈ ਕੇ ਆਏ, ਜਿਸ ਦੇ ਬਦੌਲਤ ਮੇਰਾ ਸਹਾਇਕ ਲਾਈਨਮੈਨ ਦੇ ਵਿੱਚੋਂ ਉਣੰਜਾ ਰੈਂਕ ਆਇਆ। ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ।
मैं भी अणदाना था, मेरे दो बच्चे ही हैं। अपनी कोई कोचिंग ली है और बढ़िया कोचिंग ली है, कोई फरमाइश की ਲੋੜ नहीं पड़ी, बढ़िया ਨੰਬਰਾਂ ਦਾ ਪਾਸ ਹੋਈ हैं जी। ਧੰਨਵਾਦ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਜੀ?
ਪਵਨ ਸਿੰਘ ਜੀ, ਮੈਂ ਅਣਦਾਣਾ ਦਾ ਹੂੰ ਜੀ। ਇਹ ਮੇਰਾ ਮੁੰਡਾ ਜੀ ਪਵਨ ਸਿੰਘ ਜੀ, ਇਹ ਉਰੇ ਕੋਚਿੰਗ ਲਈ ਹੈ ਜੀ ਇਸਨੇ।
ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਪਹਿਲਾਂ ਤੋਂ ਜਿਵੇਂ ਸੈਂਟਰ ਦਾ ਨਾਮ ਹੈ ਯੂਨੀਕ ਕੋਚਿੰਗ ਸੈਂਟਰ, ਇਹ ਕੰਮ ਵੀ ਯੂਨੀਕ ਕਰਦੇ ਨੇ। ਮੈਨੂੰ ਕੁਝ ਵੀ ਨਹੀਂ ਆਉਂਦਾ ਸੀ, ਇੱਥੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਇੰਨੀ ਵਧੀਆ ਪੜ੍ਹਾਈ ਹੈ ਜੀ ਬਿਲਕੁਲ। ਜਿਹੜੇ ਬੱਚੇ ਮਤਲਬ ਤਿਆਰੀ ਕਰਨਾ ਚਾਹੁੰਦੇ ਨੇ, ਆ ਸਕਦੇ ਨੇ ਜੀ।
ਸਾਡੀ ਫੈਮਿਲੀ 'ਚੋਂ ਨਾ ਮੇਰੇ ਦਾਦਾ ਲੱਗੇ ਸੀ, ਨਾ ਮੇਰੇ ਡੈਡੀ ਹੋਰ। ਅਸੀਂ ਪਹਿਲਾਂ ਮਤਲਬ ਹੁਣ ਸਾਡੀ ਸਰਕਾਰ ਦੇ ਵਿੱਚ ਨੌਕਰੀ ਲੱਗੀ, ਅਸੀਂ ਰਿਕਾਰਡ ਤੋੜੇ, ਬਹੁਤ ਖੁਸ਼ੀ ਹੈ ਜੀ। ਮੇਰੇ ਡੈਡੀ ਵੀ ਨਾਲ ਆਏ, ਬਹੁਤ ਬਹੁਤ ਧੰਨਵਾਦ ਹੈ ਜੀ ਸਰਾਂ ਦਾ।
ਕੋਈ ਪੈਸਾ ਵੀ ਲੱਗਾ ਤੁਹਾਡਾ? ਪੈਸਾ ਵੀ ਲੱਗਾ ਤੁਹਾਡਾ?
ਨਹੀਂ ਸਰ, ਕੋਈ ਪੈਸਾ ਨਹੀਂ ਲੱਗਿਆ, ਸਰਾਂ ਨੇ ਜ਼ੀਰੋ ਲੈਵਲ ਤੋਂ ਤਿਆਰੀ ਕਰਾਈ ਹੈ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਬਹੁਤ ਵਧੀਆ ਸੈਂਟਰ ਹੈ ਜੀ। ਜਿਹੜੇ ਬੱਚੇ ਇਹ ਸੋਚਦੇ ਨੇ ਵੀ ਅਸੀਂ ਗਰੀਬ ਹਾਂ, ਸਰ ਇਹਨਾਂ ਦਾ ਸਰ ਮਤਲਬ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਪੈਸੇ ਦਿਓ, ਸਿਰਫ ਪੰਦਰਾਂ ਸੌ ਰੁਪਏ, ਬਾਰਾਂ ਸੌ ਰੁਪਏ। ਜਿਹੜੇ ਬੱਚੇ ਜਮ੍ਹਾਂ ਹੀ ਗਰੀਬ ਨੇ ਉਹਨਾਂ ਤੋਂ ਹਜ਼ਾਰ ਅੱਠ ਸੌ ਰੁਪਏ ਲੈ ਕੇ ਵੀ ਕੋਚਿੰਗ ਦੇ ਰਹੇ ਨੇ।
ਅਸੀਂ ਯੂਨੀਕ ਅਕੈਡਮੀ ਵਾਲਿਆਂ ਨੂੰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਬਹੁਤ ਵਧੀਆ ਤਿਆਰੀ ਕਰਾਈ। ਉਸ ਤੋਂ ਬਾਅਦ ਜਿਹੜੀ ਵੱਡੀ ਗੱਲ, ਮਾਨ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਪੰਜਾਬ ਨੂੰ ਰੰਗਲੇ ਪੰਜਾਬ ਬਣਾਉਣ ਦਾ, ਉਸੇ ਤਹਿਤ ਜਿਹੜੇ ਕੰਮ ਕੀਤੇ ਜਾ ਰਹੇ ਨੇ ਅਤੇ ਨੌਕਰੀਆਂ ਵੀ ਵੱਧ ਤੋਂ ਵੱਧ ਦਿੱਤੀਆਂ ਜਾ ਰਹੀਆਂ ਨੇ। ਹੁਣ ਤੁਸੀਂ ਦੇਖਿਆ ਕੈਂਡੀਡੇਟ ਜੋ ਨਵੇਂ ਜੁਆਇਨਿੰਗ ਲੈਟਰ ਲਏ ਆ, ਜਿਨ੍ਹਾਂ ਨੇ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ ਤੋਂ, ਜਿਹੜਾ ਇਮਾਨਦਾਰੀ ਨਾਲ ਪੰਜਾਬ ਸਰਕਾਰ ਨੌਕਰੀ ਦੇ ਰਹੀ ਹੈ, ਹਰੇਕ ਵਰਗ ਨੂੰ ਹਰ ਨੌਕਰੀ ਦੇ ਰਹੀ ਹੈ, ਹਰੇਕ ਕਿੱਤੇ 'ਚ ਨੌਕਰੀ ਦੇ ਰਹੀ ਹੈ। ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸਾਡੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਦੀ ਸ ਯਤਨਾਂ ਸਦਕਾ ਅੱਜ ਹਲਕੇ ਦੇ ਵਿੱਚ ਇੱਕ ਸੌ ਉੱਨੀ ਦੇ ਕਰੀਬ ਜਿਹੜੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ ਅਤੇ ਬਹੁਤ ਪਰਿਵਾਰਾਂ ਦਾ ਰੁਜ਼ਗਾਰ ਇਹਦੇ ਨਾਲ ਚੱਲੇਗਾ।
ਔਰ ਇੱਕ ਸੌ ਉੱਨੀ ਹਲਕੇ ਦੇ।
ਅਤੇ ਸਾਰੇ ਸਾਡੇ ਹਲਕੇ ਦੇ ਕੈਂਡੀਡੇਟ ਨੇ ਜੀ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ। ਪੰਜਾਬ ਵਿੱਚ ਵੀ ਵੱਧ ਤੋਂ ਵੱਧ ਨੌਕਰੀਆਂ ਮਿਲਦੀਆਂ ਨੇ, ਸਾਡੇ ਹਲਕੇ ਦੇ ਪਿੰਡਾਂ ਵਿੱਚ ਵੀ ਬਹੁਤ ਜ਼ਿਆਦਾ ਨੌਕਰੀਆਂ ਮਿਲਦੀਆਂ ਨੇ। ਮਾਨ ਸਰਕਾਰ ਦਾ ਬਹੁਤ ਧੰਨਵਾਦ।
ਐਮਐਲਏ ਸਾਹਿਬ, ਅੱਜ ਜਿਹੜੇ ਬੱਚੇ ਜਿਹੜੇ ਕਿ ਪੜ੍ਹਾਈ ਦੇ ਵਿੱਚ ਔਰ ਨੌਕਰੀਆਂ ਤੇ ਲੱਗੇ ਆ, ਉਹ ਕਾਫੀ ਉਹਨਾਂ ਦਾ ਸਨਮਾਨ ਵੀ ਇੱਥੇ ਹੋਇਆ, ਤੁਸੀਂ ਸਨਮਾਨ ਕੀਤਾ ਹੈ, ਔਰ ਕਿਸ ਤਰ੍ਹਾਂ ਮਹਿਸੂਸ ਕਰਦੇ ਬੱਚੇ, ਕੀ ਲੱਗ ਰਿਹਾ ਤੁਹਾਨੂੰ ਇਸ ਵਕਤ ਜਿਹੜਾ ਸਰਕਾਰ ਦੀ ਉਪਲਬਧੀ ਕੀ ਹੈ ਜੀ?
ਵੈਰੀ ਗੁੱਡ। ਸਾਡੇ ਅ, ਪਾਤੜਾਂ ਸ਼ਹਿਰ ਦੇ ਵਿੱਚ ਇੱਕ ਯੂਨੀਕ ਸੈਂਟਰ ਹੈ ਜਿਹੜਾ, ਇੰਸਟੀਟਿਊਟ ਹੈ ਜਿਹੜਾ, ਉਹ ਖੋਲ੍ਹਿਆ ਗਿਆ। ਸੋ ਰਜਿੰਦਰ ਕਾਲੇਕਾ ਔਰ ਕੇਸ਼ ਵਰਤੀਆ, ਇਹਨਾਂ ਦੋਨੇ ਜਿਹੜਾ ਟੀਚਰਾਂ ਨੇ ਆਪਣਾ ਜਿਹੜਾ ਰੋਲ ਨਿਭਾਇਆ ਔਰ ਅ, ਦੋ ਸੌ ਅਠੱਤੀ ਦੇ ਕਰੀਬ ਜਿਹੜੇ ਬੱਚੇ ਸੀਗੇ ਜਿਨ੍ਹਾਂ ਨੂੰ ਕੋਚਿੰਗ ਦਿੱਤੀ ਗਈ ਔਰ ਇੱਕ ਸੌ ਉੱਨੀ ਬੱਚੇ ਜਿਹੜੇ ਅ, ਜਿਨ੍ਹਾਂ ਨੇ ਪੇਪਰ ਹੈ ਜਿਹੜਾ ਉਹ ਪਾਸ ਕੀਤਾ ਔਰ ਲਾਈਨਮੈਨ ਦਾ ਔਰ ਜੇਈ ਦਾ, ਮੈਰਿਟ ਦੇ ਆਧਾਰ ਤੇ ਇਹਨਾਂ ਬੱਚਿਆਂ ਨੂੰ ਜਿਹੜੀ ਉਹ ਅ, ਨੌਕਰੀਆਂ ਮਿਲੀਆਂ ਨੇ। ਸੋ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਪੜ੍ਹੇ ਲਿਖੇ ਬੱਚਿਆਂ ਨੂੰ ਇੱਥੇ ਪੰਜਾਬ ਦੇ ਵਿੱਚ ਰੁਜ਼ਗਾਰ ਦਊਂਗਾ। ਜਿਹੜੇ ਬੱਚੇ ਵਿਦੇਸ਼ਾਂ ਦਾ ਰੁੱਖ ਅਪਣਾ ਰਹੇ ਸੀਗੇ, ਪਲੱਸ ਟੂ ਕਰਨ ਤੋਂ ਬਾਅਦ ਚ ਆਈਲੈਟਸ ਕਰਕੇ ਵਿਦੇਸ਼ਾਂ 'ਚ ਜਾ ਰਹੇ ਸੀਗੇ ਔਰ ਮਾਂ-ਬਾਪ ਨੂੰ ਕਰਜ਼ਾਈ ਕਰ ਰਹੇ ਸੀਗੇ, ਜ਼ਮੀਨਾਂ ਗਹਿਣੇ ਧਰ ਕੇ ਵੇਚ ਕੇ ਜਾ ਰਹੇ ਸੀਗੇ। ਸੋ ਅੱਜ ਮੁੱਖ ਮੰਤਰੀ ਸਾਹਿਬ ਨੇ ਸਾਬਤ ਕਰ ਦਿੱਤਾ ਕਿ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ। ਇਕੱਲੇ ਹਲਕੇ ਸ਼ੁਤਰਾਣੇ ਦੇ ਵਿੱਚੋਂ ਇੱਕ ਸੌ ਉੱਨੀ ਬੱਚੇ ਜਿਨ੍ਹਾਂ ਨੇ ਪੇਪਰ ਪਾਸ ਕੀਤਾ ਮੈਰਿਟ ਦੇ ਆਧਾਰ ਤੇ, ਜਿਨ੍ਹਾਂ ਨੂੰ ਜੌਬ ਮਿਲੀ ਔਰ ਜੁਆਇਨਿੰਗ ਜਿਹੜੇ ਲੈਟਰ ਨੇ ਉਹ ਵੀ, ਨਿਯੁਕਤੀ ਪੱਤਰ ਨੇ ਜਿਹੜੇ, ਉਹ ਵੀ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੇ ਗਏ। ਸੋ ਮੈਂ ਸਾਰੇ ਬੱਚਿਆਂ ਦੇ ਪੇਰੈਂਟਸ ਨੂੰ ਔਰ ਇੰਸਟੀਟਿਊਟ ਵੱਲੋਂ, ਟੀਚਰਾਂ ਵੱਲੋਂ ਕਾਲੇਕਾ ਸਾਹਿਬ ਔਰ ਕੇਸ਼ ਇਹਨਾਂ ਨੂੰ ਮੁਬਾਰਕ ਦਿੰਦਾ, ਵਧਾਈ ਦਿੰਦਾ ਕਿ ਦੁੱਗਣੇ ਹੌਸਲੇ ਨਾਲ ਇਹ ਵੀ ਜੋ ਕੰਮ ਕਰਨਗੇ, ਕਿਉਂਕਿ ਜਦੋਂ ਬੱਚਾ ਕੋਈ ਕਿਸੇ ਇੰਸਟੀਟਿਊਟ ਚੋਂ ਜਾਂ ਸਕੂਲ ਦੇ ਵਿੱਚੋਂ ਉਸ ਸਕੂਲ ਦਾ, ਉਸ ਇੰਸਟੀਟਿਊਟ ਦਾ ਜਦੋਂ ਨਾਂ ਬਣਾਉਂਦਾ ਤਾਂ ਫਿਰ ਜਿਹੜੇ ਕੋਚਿੰਗ ਟੀਚਰ ਨੇ ਉਹਨਾਂ ਦਾ ਵੀ ਹੌਸਲਾ ਵੱਧਦਾ ਕਿ ਅਸੀਂ ਦੁੱਗਣੇ ਹੌਸਲੇ ਨਾਲ ਕੰਮ ਕਰੀਏ। ਸੋ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜੇ ਬੱਚੇ ਆਪਣੇ ਨਵੀਂ ਤਕਨੀਕ ਲੈਣ ਦੇ ਲਈ ਪਟਿਆਲਾ ਜਾਂ ਚੰਡੀਗੜ੍ਹ ਜਾਂ ਸੰਗਰੂਰ ਦਾ ਰੁੱਖ ਅਪਣਾਉਂਦੇ ਸੀਗੇ, ਉਹ ਪਾਤੜਾਂ ਦੇ ਵਿੱਚ ਹੀ ਰਹਿਣ, ਇੱਥੋਂ ਬਹੁਤ ਕੁਝ ਮਿਲਣਾ। ਸੋ ਇੱਥੋਂ ਇੱਕ ਸੌ ਉੱਨੀ ਬੱਚੇ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ, ਜਦੋਂ ਤੁਸੀਂ ਇੱਥੇ ਮਨ ਬਣਾ ਕੇ ਆਓਗੇ ਤਾਂ ਤੁਸੀਂ ਵੀ ਇਹਨਾਂ ਦਾ ਜਿਹੜਾ ਉਹ ਹਿੱਸਾ ਬਣੋਗੇ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣਾ ਰੋਲ ਨਿਭਾਇਆ।
ਐਮਐਲਏ ਸਾਹਿਬ ਜਿਹੜੇ ਜਿਹੜੇ ਐਮਐਲਏ ਸਾਹਿਬ ਜਿਹੜੇ ਇਹ ਕਿਹੜੀ ਕਿਹੜੀਆਂ ਪੋਸਟਾਂ ਤੇ ਬੱਚੇ ਗਏ ਨੇ ਜਿਹੜੇ ਹੁਣ ਕਰਕੇ,
ਇਹ ਲਾਈਨਮੈਨ ਤੇ ਜੇਈ ਦੀਆਂ ਪੋਸਟਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਬੱਚੇ ਪੇਪਰ ਪਾਸ ਕਰਕੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ।
ਕਿਹੜੀ ਕਿਹੜੀ ਜਗ੍ਹਾ ਤੇ ਇਹਨਾਂ ਦੀਆਂ ਪੋਸਟਾਂ ਕੀਤੀਆਂ ਗਈਆਂ?
ਇਹਨਾਂ ਦੀਆਂ ਪੋਸਟਾਂ ਮੋਹਾਲੀ ਦੇ ਵਿੱਚ ਨੇ, ਕੋਈ ਸਮਾਣੇ 'ਚ ਨੇ। ਔਰ ਮੈਂ ਬੱਚਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਭਰੋਸਾ ਦਵਾਇਆ, ਵਿਸ਼ਵਾਸ ਦਵਾਇਆ ਇਹਨਾਂ ਨੂੰ ਕਿ ਮੇਰੇ ਹਲਕੇ ਦੇ ਵਿੱਚ ਲਾਈਨਮੈਨਾਂ ਤੇ ਜੇਈਆਂ ਦੀ ਘਾਟ ਹੈਗੀ ਆ, ਮੈਂ ਸਾਰਿਆਂ ਨੂੰ ਆਪਣੇ ਹਲਕੇ ਦੇ ਵਿੱਚ ਲੈ ਕੇ ਆਵਾਂ।